ਫਿਰ ਕਹਦਾ ਤਿੰਨ ਤੇ ਛੇ, ਛੇ ਕਰ ਦੇ ਫਿਰ ਯਾਰ।
ਛੇ?
ਹੋਰ। ਆਹ ਤਾਂ ਕਰਾ ਦੇ ਲੈ। ਆ ਟਿਕ ਜਾਣਗੇ ਪੈਰਾਂ 'ਚ?
ਹੈਂ?
ਪੈਰਾਂ ਟਿਕ ਜਾਣਗੇ। ਫਿਰ ਕਹਦਾ ਤਿੰਨ ਤੇ ਛੇ, ਛੇ ਕਰ ਦੇ ਫਿਰ ਯਾਰ।
ਛੇ?
ਹੋਰ। ਆਹ ਤਾਂ ਕਰਾ ਦੇ ਲੈ। ਆ ਟਿਕ ਜਾਣਗੇ ਪੈਰਾਂ 'ਚ?
ਹੈਂ?
ਪੈਰਾਂ ਟਿਕ ਜਾਣਗੇ।
ਟਿਕ ਜਾਣਗੇ, ਟਿਕ ਜਾਣਗੇ।
ਛੇ ਕਰਾ ਲਈਏ, ਪੰਜ ਕਰਾਉਣੀ ਆ?
ਕਿੰਨੇ ਦੀ ਹੈ?
350 ਦੀ।
ਮੰਤਰੀ ਸਾਹਿਬ ਨੂੰ ਪੁੱਛ ਲਾ।
ਛੇ ਕਰਾ ਲਾ, ਵਧੀਆ, ਚੱਲ ਠੀਕ ਹੈ। ਪੀਲੇ ਨਾ ਪਾਵੀਂ ਚੰਗਾ। ਖੋਲ੍ਹੀਂ ਬਾਰੀ।
छह करूं?
हाँ, ये तीन और कर दो, बारी खोल। ਤਿੰਨ ਹੋਰ, ਤਿੰਨ ਹੋਰ ਰੱਖ ਲਓ। ਅੱਠ ਕਰਾਉਣੀ ਹੈ? ਅੱਠ ਨਹੀਂ, ਰਹਿਣ ਦੇ ਤੂੰ, ਛੇ ਬਹੁਤ ਹੈ। ਇੰਨੀ ਕੀ ਕਰਨੀ, ਛੇ ਬਹੁਤ ਹੈ, ਅੱਠ ਰਹਿਣ ਦੇ, ਅੱਠ ਫੇਰ ਲੈ ਜਾਵਾਂਗੇ ਆਪਾਂ।